ਬਲਾਕ ਡੇਰਾ ਬਾਬਾ ਨਾਨਕ ਵਿੱਚ ਪੰਜ ਸੌ ਅਠਾਹਠ ਸਰਪੰਚ ਅਤੇ ਸਤਾਰਾਂ ਸੌ ਤਿਰਾਸੀ ਪੰਚਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ ਸਨ। ਪੜਤਾਲ ਦੌਰਾਨ ਇੱਕ ਸੌ ਅੱਠ ਸਰਪੰਚਾਂ ਅਤੇ ਚਾਰ ਸੌ ਗਿਆਰਾਂ ਪੰਚਾਂ ਦੇ ਕਾਗਜ਼ਾਂ ਵਿੱਚ ਖਾਮੀਆਂ ਪਾਏ ਜਾਣ ਦੀ ਵਜ੍ਹਾ ਨਾਲ ਰੱਦ ਕੀਤੇ ਗਏ ਹਨ। ਹੁਣ ਚੋਣ ਮੈਦਾਨ ਵਿੱਚ ਚਾਰ ਸੌ ਸੱਠ ਸਰਪੰਚ ਅਤੇ ਤੇਰਾਂ ਸੌ ਬਹੱਤਰ ਪੰਚ ਆਪਣੀ ਕਿਸਮਤ ਅਜਮਾਉਣਗੇ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਐਸਡੀਐਮ ਡੇਰਾ ਬਾਬਾ ਨਾਨਕ ਰਾਜਪਾਲ ਸਿੰਘ ਸੇਖੋਂ ਨੇ ਦੱਸਿਆ ਕਿ ਡੇਰਾ ਬਾਬਾ ਨਾਨਕ ਬਲਾਕ ਅੰਦਰ ਇੱਕ ਸੌ ਛਿਆਲੀ ਪੰਚਾਇਤਾਂ ਹਨ, ਜਿਨ੍ਹਾਂ ਵਿੱਚੋਂ ਪੰਜ ਸੌ ਅਠਾਹਠ ਸਰਪੰਚਾਂ ਅਤੇ ਸਤਾਰਾਂ ਸੌ ਤਿਰਾਸੀ ਪੰਚਾਂ ਨੇ ਨਾਮਜ਼ਦਗੀ ਫਾਈਲਾਂ ਦਰਜ ਕਰਵਾਈਆਂ ਗਈਆਂ ਸਨ, ਜਿਨ੍ਹਾਂ ਵਿੱਚੋਂ ਇੱਕ ਸੌ ਅੱਠ ਸਰਪੰਚ ਅਤੇ ਚਾਰ ਸੌ ਗਿਆਰਾਂ ਪੰਚਾਂ ਦੇ ਕਾਗਜ਼ਾਂ ਵਿੱਚ ਖਾਮੀਆਂ ਹੋਣ ਦੀ ਵਜ੍ਹਾ ਨਾਲ ਰੱਦ ਕੀਤੀਆਂ ਗਈਆਂ ਹਨ। ਉਹਨਾਂ ਦੇ ਕੱਲ੍ਹ ਮਿਤੀ ਸੱਤ ਅਕਤੂਬਰ ਨੂੰ ਜਿਹੜੇ ਉਮੀਦਵਾਰ ਆਪਣੀਆਂ ਫਾਈਲਾਂ ਵਾਪਸ ਲੈਣੀਆਂ ਚਾਹੁੰਦੇ ਲੈ ਸਕਦੇ ਹਨ ਤੇ ਬਾਕੀ ਰਹਿੰਦਿਆਂ ਨੂੰ ਚੋਣ ਨਿਸ਼ਾਨ ਅਲਾਟਮੈਂਟ ਕਰ ਦਿੱਤੇ ਜਾਣਗੇ। Bureau report, all Punjab news.
ਸਾਡੇ ਟੋਟਲ ਇੱਕ ਸੌ ਛਿਆਲੀ ਪੰਚਾਇਤਾਂ ਨੇ, ਇੱਕ ਸੌ ਛਿਆਲੀ ਪਿੰਡ ਨੇ ਜਿਹੜੇ ਬਲਾਕ 'ਚ ਨੇ। ਸਰਪੰਚ ਸਾਡੇ ਪੰਜ ਸੌ ਅਠਾਹਠ ਜਿਹੜੇ ਨੋਮੀਨੇਟਡ ਸੀਗੇ, ਜਿਨ੍ਹਾਂ ਨੇ ਨੋਮੀਨੇਸ਼ਨ ਪੇਪਰ ਭਰੇ। ਪੰਚ ਸੀਗੇ ਸਤਾਰਾਂ ਸੌ ਤਿਰਾਸੀ, ਉਹਨਾਂ ਚੋਂ ਸਾਡੇ ਰਿਜੈਕਟਡ ਸਰਪੰਚ ਸੀਗੇ ਇੱਕ ਸੌ ਅੱਠ ਤੇ ਪੰਚ ਸੀਗੇ ਜਿਹੜੇ ਰਿਜੈਕਟਡ ਚਾਰ ਸੌ ਗਿਆਰਾਂ। ਅਸੈਪਟਡ ਹੈਗੇ ਨੇ ਸਾਡੇ ਸਰਪੰਚ ਚਾਰ ਸੌ ਸੱਠ ਤੇ ਪੰਚ ਜਿਹੜੇ ਸਾਡੇ ਅਸੈਪਟਡ ਹੈਗੇ ਨੇ ਤੇਰਾਂ ਸੌ ਬਹੱਤਰ।
ਸਰ, ਜਿਹੜੇ ਬਾਕੀ ਜਿਹੜੇ ਰਹਿੰਦੇ ਨੇ, ਉਹਨਾਂ ਦੀ ਚੋਣ ਨਿਸ਼ਾਨ ਕਦੋਂ ਅਲਾਟ ਕੀਤੇ ਜਾਂਦੇ ਸੀ?
ਚੋਣ ਨਿਸ਼ਾਨ ਉਹਨਾਂ ਦਾ ਕੱਲ੍ਹ ਨੂੰ ਅਲਾਟ ਕੀਤਾ ਜਾਊਗਾ। ਕੱਲ੍ਹ ਨੂੰ ਜਿਹੜੇ ਵਿਡਰਾਲ ਨੇ, ਵਿਡਰਾਲ ਦੀ ਵੀ ਡੇਟ ਕੱਲ੍ਹ ਆ ਤੇ ਕੱਲ੍ਹ ਨੂੰ ਹੀ ਸਾ- ਉਹਨਾਂ ਨੂੰ ਜਿਹੜੇ ਹੈਗੇ ਨੇ ਸਿੰਬਲ ਵੀ ਅਲਾਟ ਕੱਲ੍ਹ ਕੀਤੇ ਜਾਣਗੇ।